ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਚੈਨਲ Kamal Seehant cooking ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਜੇ ਅਜੇ ਤੱਕ ਤੁਸੀਂ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਪਲੀਜ਼ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ, ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ। ਅੱਜ ਬਣਾਵਾਂਗੇ ਆਪਾਂ ਸਾਗ। ਸਾਗ ਜਿਹੜਾ ਆਪਾਂ ਗੈਸ ਤੇ ਬਣਾਵਾਂਗੇ, ਪਤੀਲੇ ਦੇ ਵਿੱਚ ਬਣਾਵਾਂਗੇ ਖੁੱਲ੍ਹਾ ਰੱਖ ਕੇ, ਤੇ ਆਪਾਂ ਜਿਹੜਾ ਸਾਗ ਆ ਉਹ ਵੀ ਦਾਤੀ ਦੇ ਨਾਲ ਹੀ ਆਪਾਂ ਚੀਰ ਕੇ ਤਿਆਰ ਕਰਾਂਗੇ। ਹਾਂਜੀ, ਮੇਥੇ ਆਪਾਂ ਨੇ ਤਿਆਰ ਕਰ ਲਏ। ਇਸ ਵਾਰੀ ਆਪਾਂ ਸਾਗ ਦੇ ਵਿੱਚ ਮੇਥੀ ਨਹੀਂ ਪਾਈ, ਮੇਥੇ ਪਾਏ ਆ। ਮੇਥੇ ਆ ਜਿਹੜੇ ਉਹ ਮੇਥੀ ਨਾਲੋਂ ਆਪਾਂ ਨੇ ਘੱਟ ਪਾਏ ਆ। ਤੇ ਅੱਧਾ ਕਿੱਲੋ ਆਪਣਾ ਜਿਹੜਾ ਇਹ ਸਾਗ ਹੈ ਜਿਹੜਾ ਆਪਣਾ ਗੰਦਲਾਂ ਵਾਲਾ, ਮੋਟੀਆਂ ਗੰਦਲਾਂ ਵਾਲਾ ਸਾਗ ਹੈ। ਆਪਾਂ ਇਹਨੂੰ ਚੰਗੀ ਤਰ੍ਹਾਂ ਪਹਿਲਾਂ ਛਾਂਟ ਲੈਣਾ, ਜਿਹੜੇ ਮੋਟੇ ਪੱਤੇ ਆ ਉਹ ਆਪਾਂ ਨੇ ਕੱਢ ਦੇਣੇ ਆ ਤੇ ਨਰਮ ਪੱਤੇ ਆਪਾਂ ਨੇ ਜਿਹੜੇ ਉਹ ਪਾ ਲੈਣੇ ਆ। ਦੇਖੋ, ਗੰਦਲਾਂ ਨੂੰ ਆਪਾਂ ਬਹੁਤ ਆਸਾਨ ਤਰੀਕੇ ਦੇ ਨਾਲ ਐਵੇਂ ਸਾਰੀਆਂ ਛਿੱਲ ਕੇ ਤਿਆਰ ਕਰ ਲਵਾਂਗੇ। ਹਾਂਜੀ, ਦੇਖੋ ਹੁਣ ਜਿਹੜਾ ਸਾਗ ਆ ਉਹ ਵੀ ਆਪਾਂ ਨੇ ਪੂਰੀ ਤਰ੍ਹਾਂ ਜਿਹੜੀ ਇਹਦੀਆਂ ਗੰਦਲਾਂ ਛਿੱਲ ਲਈਆਂ, ਸਾਗ ਜਿਹੜਾ ਆਪਾਂ ਨੇ ਤਿਆਰ ਕਰ ਲਿਆ। ਇਹ ਸਾਗ ਆ ਜਿਹੜਾ ਬਣ ਕੇ ਬਹੁਤ ਹੀ ਸਵਾਦ ਤਿਆਰ ਹੁੰਦਾ। ਪਹਿਲਾਂ ਆਪਾਂ ਬਣਾਇਆ ਸੀ ਕੁੱਕਰ ਦੇ ਵਿੱਚ, ਹੁਣ ਬਣਾਵਾਂਗੇ ਪਤੀਲੇ ਵਿੱਚ। ਹਾਂਜੀ, ਪਾਲਕ ਹੁਣ ਕਰਾਂਗੇ ਆਪਾਂ ਸਾਫ਼। ਪਹਿਲਾਂ ਆਪਾਂ ਪਾਲਕ ਦੀਆਂ ਜੜ੍ਹਾਂ ਕੱਟ ਦੇਵਾਂਗੇ। ਇਹਨਾਂ ਨੂੰ ਮਿੱਟੀ ਜਿਹੜੀ ਬਹੁਤ ਜ਼ਿਆਦਾ ਲੱਗੀ ਹੁੰਦੀ ਹੈ। ਜੜ੍ਹਾਂ ਕੱਟ ਕੇ ਫਿਰ ਇਹਨੂੰ ਸਾਫ਼ ਕਰਨਾ ਜਿਹੜਾ ਬਹੁਤ ਆਸਾਨ ਹੋ ਜਾਂਦਾ। ਤੇ ਇਹਨੂੰ ਆਪਾਂ ਅੱਧਾ ਕਿੱਲੋ ਦੇ ਲਗਭਗ ਜਿਹੜੀ ਸਾਡੀ ਪਾਲਕ ਹੈ, ਨਰਮ ਪੱਤੇ ਜਿਹੜੇ ਆਪਾਂ ਨੇ ਰੱਖ ਲੈਣੇ ਤੇ ਮੋਟੇ ਪੱਤੇ ਆਪਾਂ ਨੇ ਗਲੀਆਂ ਵਾਲੇ ਕੱਢ ਦੇਣੇ। ਦੇਖੋ, ਜਿਹੜੀ ਪਾਲਕ ਹੈ ਅਸੀਂ ਸਾਫ਼ ਕਰ ਲਈ, ਸਾਗ ਵੀ ਸਾਫ਼ ਕਰ ਲਿਆ ਤੇ ਮੇਥੇ ਵੀ ਜਿਹੜੀ ਆਪਾਂ ਨੇ ਪੂਰੀ ਤਰ੍ਹਾਂ ਸਾਫ਼ ਕਰ ਲਏ। ਤੇ ਹੁਣ ਆਪਾਂ ਇਹਨੂੰ ਦਾਤੀ ਦੇ ਨਾਲ ਜਿਹੜੀ ਆਪਾਂ ਕਟਿੰਗ ਕਰਾਂਗੇ। ਦੇਖੋ, ਦਾਤੀ ਦੇ ਨਾਲ ਆਪਾਂ ਸਾਗ ਨੂੰ ਬਹੁਤ ਆਸਾਨ ਤਰੀਕੇ ਦੇ ਨਾਲ ਜਿਹੜਾ ਕੱਟ ਸਕਦੇ ਹਾਂ। ਉੱਪਰ ਤੋਂ ਆਪਾਂ ਰੱਖ ਕੇ ਦਬਾ ਦੇਣਾ ਤੇ ਥੱਲੇ ਨੂੰ ਆਪਾਂ ਨੇ ਇਹਨੂੰ ਜ਼ੋਰ ਨਾਲ ਦਬਾ ਦੇਣਾ ਤੇ ਜਿਹੜਾ ਸਾਗ ਦੀ ਆਪਾਂ ਉਹ ਕਟਿੰਗ ਕਰ ਸਕਦੇ ਹਾਂ। ਜਿਹੜੇ ਸਾਗ ਦੇ ਮੋਟੇ ਪੱਤੇ ਹੁੰਦੇ ਆ ਉਹ ਥੋੜ੍ਹੇ ਜਿਹੇ ਔਖੇ ਹੁੰਦੇ ਆ, ਜਿਹੜਾ ਨਰਮ ਪੱਤੇ ਆ ਉਹ ਬਹੁਤ ਹੀ ਆਸਾਨੀ ਦੇ ਨਾਲ ਜਿਹੜੇ ਉਹ ਕੱਟ ਹੋ ਜਾਂਦੇ ਆ। ਹਾਂਜੀ, ਆਪਾਂ ਨੇ ਸਾਗ ਪੂਰੀ ਤਰ੍ਹਾਂ ਜਿਹੜਾ ਆਪਣਾ ਅੱਧਾ ਕਿੱਲੋ ਸਾਗ ਤਾਂ ਆਪਾਂ ਨੇ ਉਹਨੂੰ ਕੱਟ ਲਿਆ ਤੇ ਆਪਾਂ ਇਹਨੂੰ ਕੜਾਹੀ ਦੇ ਵਿੱਚ ਪਾ ਲਵਾਂਗੇ। ਹੁਣ ਕੱਟਾਂਗੇ ਆਪਾਂ ਪਾਲਕ। ਹਾਂਜੀ, ਪਾਲਕ ਦੇਖੋ ਬਿਲਕੁਲ ਨਰਮ ਹੁੰਦੀ ਹੈ, ਇਹ ਬਹੁਤ ਹੀ ਆਸਾਨ ਤਰੀਕੇ ਦੇ ਨਾਲ ਆਪਾਂ ਇਹਨੂੰ ਕੱਟ ਸਕਦੇ ਹਾਂ। ਦਾਤੀ ਦੇ ਨਾਲ ਹੀ ਆਪਾਂ ਨੇ ਜਿਹੜਾ ਸਾਗ ਮੇਥੇ ਪਾਲਕ ਇਹ ਕੱਟ ਕੇ ਤਿਆਰ ਕਰਨਾ। ਇਹ ਆਪਾਂ ਬਿਲਕੁਲ ਜਿਸ ਤਰ੍ਹਾਂ ਮਸ਼ੀਨ ਦੇ ਵਿੱਚ ਕੱਟਦੇ ਹਾਂ ਉਸੇ ਤਰ੍ਹਾਂ ਆਪਾਂ ਇਹਨੂੰ ਕੱਟ ਸਕਦੇ ਹਾਂ। ਹੁਣ ਆਪਾਂ ਕੱਟ ਰਹੇ ਹਾਂ ਮੇਥੇ।
ਮੇਥੇ ਆ ਜਿਹੜੇ ਉਹ ਮੇਥੀ ਨਾਲੋਂ ਥੋੜ੍ਹੇ ਜਿਹੇ ਸਖਤ ਹੁੰਦੇ ਆ, ਮੇਥੀ ਜਿਹੜੀ ਉਹ ਬਹੁਤ ਜ਼ਿਆਦਾ ਨਰਮ ਹੁੰਦੀ ਹੈ। ਇਹ ਮੇਥੇ ਹੈ ਤੇ ਜਿਹੜਾ ਮੇਥੇ ਆਪਾਂ ਜਦੋਂ ਸਾਗ ਦੇ ਵਿੱਚ ਪਾਉਂਦੇ ਹਾਂ, ਸਾਗ ਦਾ ਜਿਹੜਾ ਰੰਗ ਉਹ ਵੀ ਥੋੜ੍ਹਾ ਜਿਹਾ ਡਾਰਕ ਜਿਹਾ ਹੁੰਦਾ। ਤੇ ਜਿਹੜੇ ਆਪਾਂ ਵਿੱਚ ਸਮਾਨ ਪਾਉਣਾ ਉਹ ਅਦਰਕ, ਲਸਣ, ਪਿਆਜ਼, ਹਰੀ ਮਿਰਚ, ਟਮਾਟਰ, ਕੱਚੀ ਹਲਦੀ ਤੇ ਪਾਣੀ ਦੇ ਵਿੱਚ ਆਪਾਂ ਜਿਹੜਾ ਸਾਗ ਨੂੰ ਡੁਬੋ ਲਿਆ। ਹੁਣ ਆਪਾਂ ਇਹਨੂੰ ਨਾਲ ਦੀ ਨਾਲ ਹੀ ਜਿਹੜਾ ਧਰ ਦੇਵਾਂਗੇ, ਕਿਉਂਕਿ ਸਾਗ ਆਪਾਂ ਨੇ ਖੁੱਲ੍ਹਾ ਬਣਾਉਣਾ, ਇਹਦੇ 'ਚ ਜਿਹੜਾ ਪਾਣੀ ਆ ਉਹ ਜ਼ਿਆਦਾ ਪੈਂਦਾ। ਤੇ ਇਹਦੇ ਵਿੱਚ ਅਸੀਂ 2 ਗਲਾਸ ਪਾਣੀ ਦੇ ਪਾ ਕੇ ਲੋੜ ਦੇ ਅਨੁਸਾਰ ਜਿਹੜਾ ਆਪਾਂ ਨੇ ਨਮਕ ਪਾਤਾ। ਪਾਣੀ ਜਿਹੜਾ ਪੂਰੀ ਤਰ੍ਹਾਂ ਗਰਮ ਹੋ ਗਿਆ। ਇਹਦੇ ਵਿੱਚ ਹੁਣ ਆਪਾਂ ਨੇ ਸਾਗ ਜਿਹੜਾ ਸਾਰਾ ਇੱਕੋ ਵਾਰੀ ਪਾਤਾ, ਕਿਉਂਕਿ ਸਾਗ ਆ ਜਿਹੜਾ ਉਹ ਥੋੜ੍ਹਾ ਏ। ਤੇ ਹੁਣ ਆਪਾਂ ਕਰਾਂਗੇ ਮਿਕਸਰ ਵਿੱਚ ਸਮਾਨ ਗ੍ਰਾਈਂਡ। ਹਰੀ ਮਿਰਚ, ਅਦਰਕ, ਲਸਣ, ਪਿਆਜ਼, ਟਮਾਟਰ ਤੇ ਕੱਚੀ ਹਲਦੀ, ਇਹ ਆਪਾਂ ਮਿਕਸੀ ਦੇ ਕੱਪ ਦੇ ਵਿੱਚ ਪਾ ਕੇ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਹਾਂਜੀ, ਦੇਖੋ ਆਪਾਂ ਨੇ ਮਸਾਲੇ ਪੂਰੀ ਤਰ੍ਹਾਂ ਮਿਕਸ ਕਰ ਲਏ। ਸਾਗ ਹੈ ਜਿਹੜਾ ਉਹ ਸਾਡਾ ਉਬਲ ਗਿਆ ਤੇ ਬਹੁਤ ਹੀ ਜਿਹੜਾ ਉਹ ਨਰਮ ਹੋ ਗਿਆ, ਕਾਫੀ ਥੱਲੇ ਤੱਕ ਜਿਹੜਾ ਇਹ ਸਾਗ ਆਪਣਾ ਚਲੇ ਗਿਆ। ਜਿਹੜਾ ਆਪਾਂ ਮਸਾਲੇ ਪਾਏ ਆ ਉਹ ਆਪਾਂ ਪੂਰੀ ਤਰ੍ਹਾਂ ਮਿਕਸ ਕਰ ਦੇਣੇ ਆ, ਤਾਂ ਕਿ ਇਹਨਾਂ ਨੂਣ ਮਿਰਚ ਪੂਰੀ ਤਰ੍ਹਾਂ ਰਸ ਜਾਵੇ। ਹਾਂਜੀ, 1.5 ਘੰਟਾ ਹੋ ਗਿਆ ਸਾਗ ਬਣਦੇ ਨੂੰ ਤੇ ਆਪਾਂ ਜਿਹੜਾ ਇਹਦਾ ਪਾਣੀ ਉਹ ਬਿਲਕੁਲ ਸੁਕਾਤਾ। ਹੁਣ ਪਾਵਾਂਗੇ ਆਪਾਂ ਇਹਦੇ ਵਿੱਚ ਆਲਣ। ਆਲਣ ਆ ਜਿਹੜਾ ਆਪਾਂ ਉਹ ਆਪਣੇ ਲੋੜ ਦੇ ਅਨੁਸਾਰ ਪਾਵਾਂ, ਜਿੰਨਾ ਕੁ ਆਪਾਂ ਨੂੰ ਲੱਗਿਆ ਵੀ ਸਾਗ ਘੁਲ ਰਿਹਾ ਉਨਾ ਕੁ ਆਪਾਂ ਨੇ ਆਲਣ ਜਿਹੜਾ ਪਾਉਣਾ। ਨਾਲ ਦੀ ਨਾਲ ਹੀ ਆਪਾਂ ਨੇ ਗਰਮ ਪਾਣੀ ਕਰਕੇ ਪਾਇਆ। ਜੇ ਸਾਗ ਦੇ ਵਿੱਚ ਪਾਣੀ ਹੋਵੇ, ਪਹਿਲਾਂ ਆਪਾਂ ਨੇ ਉਹ ਪਾਣੀ ਕੱਢ ਲੈਣਾ। ਜਦੋਂ ਆਪਾਂ ਫਿਰ ਆਲਣ ਪਾਉਣਾ, ਜਦੋਂ ਆਪਾਂ ਨੂੰ ਲੱਗਦਾ ਵੀ ਪਾਣੀ ਘੱਟ ਆ, ਉਹੀ ਪਾਣੀ ਜਿਹੜਾ ਆਪਾਂ ਨੇ ਸਾਗ ਚੋਂ ਕੱਢਿਆ ਉਹੀ ਆਪਾਂ ਵਿੱਚ ਪਾ ਦੇਣਾ। ਉਹਦੇ ਨਾਲ ਹੀ ਜਿਹੜਾ ਸਾਗ ਚੰਗੀ ਤਰ੍ਹਾਂ ਘੁੱਟ ਜਾਂਦਾ। ਜੇ ਪਾਣੀ ਵਿੱਚ ਹੋਵੇ ਆਪਾਂ ਆਲਣ ਪਾ ਦਈਏ, ਜਿਹੜੀਆਂ ਉਹਦੀਆਂ ਜਿਹੜੀਆਂ ਗੱਠਾਂ ਬਣ ਜਾਂਦੀਆਂ, ਫਿਰ ਉਹਦੇ ਨਾਲ ਜਿਹੜਾ ਸਾਗ ਉਹ ਵਧੀਆ ਤਿਆਰ ਨਹੀਂ ਹੁੰਦਾ। ਇਸ ਕਰਕੇ ਪਹਿਲਾਂ ਅਸੀਂ ਪਾਣੀ ਪੂਰੀ ਤਰ੍ਹਾਂ ਸੁਕਾ ਲਿਆ ਤੇ ਆਲਣ ਪਾਇਆ। ਜਿੰਨੇ ਪਾਣੀ ਦੀ ਲੋੜ ਤੀ ਉਨਾ ਹੀ ਪਾਣੀ ਜਿਹੜਾ ਆਪਾਂ ਨੇ ਪਾਇਆ। ਦੇਖੋ ਜਿਹੜਾ ਸਾਡਾ ਸਾਗ ਆ ਉਹ ਮਲਾਈ ਦੀ ਤਰ੍ਹਾਂ ਘੁਲ ਕੇ ਤਿਆਰ ਹੋ ਗਿਆ। ਇਹਨੂੰ ਆਪਾਂ ਕਿਸੇ ਵੀ ਢੰਗ ਨਾਲ ਤੜਕ ਸਕਦੇ ਹਾਂ। ਦੇਖਣ ਦਾ ਬਹੁਤ ਬਹੁਤ ਧੰਨਵਾਦ।